ਡੱਲੇਵਾਲ ਸਾਹਿਬ ਦੇ ਕਿਸਾਨਾਂ ਦੇ ਇਸ ਮੋਰਚੇ ਦੇ ਭਰਪੂਰ ਸਮਰਥਨ ਖੁਦ ਕਰਨ ਆਇਆ ਤੇ ਸੰਸਾਰ ਭਰ ਵਿੱਚ ਬੈਠੇ ਕਿਸਾਨਾਂ ਦੇ ਹਮਦਰਦਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੀ ਅਤੀ ਪਵਿੱਤਰ ਮੂਵਮੈਂਟ ਹੈ, ਅਤੀ ਦੇਸ਼ ਭਗਤ ਹੈ, ਅਤੀ ਲੋਕਾਂ ਪ੍ਰਤੀ ਫਿਕਰਮੰਦੀ ਵਾਲੇ ਹੈ। ਮੈਂ ਹੁਣੇ ਦਰਸ਼ਨ ਕਰਕੇ ਆਇਆ, ਮੈਨੂੰ ਅੰਦਰ ਲੈ ਗਏ ਸੀ। ਉਹਨਾਂ ਨੇ ਮੈਨੂੰ ਫਤਿਹ ਮੈਂ ਬੁਲਾਈ, ਉਹਨਾਂ ਨੇ ਫਤਿਹ ਵੀ ਬੁਲਾਈ ਤੇ ਮੇਰਾ ਪੁੱਛਿਆ ਵੀ ਤਕੜੇ ਹੋ? ਮੈਂ ਕਿਹਾ ਜੀ ਮੈਂ ਤਕੜਾ ਸੀ। ਤੇ ਮੈਂ ਉਹਨਾਂ ਕੋਲੇ 4-5 ਮਿੰਟ ਬੈਠ ਕੇ ਆਇਆ। ਮੈਂ ਲੰਬੀ ਗੱਲ ਇਹ ਕਰਦਾ ਕਿ ਦੇਸ਼ ਦੀ ਇਹ ਸਰਕਾਰ ਇੱਕ ਪਾਸੇ ਸਵਾਮੀਨਾਥਨ ਨੂੰ ਤੇ ਚੌਧਰੀ ਚਰਨ ਸਿੰਘ ਨੂੰ ਦਿੰਦੇ ਹੋ ਵੱਡਾ ਖਿਤਾਬ ਕਿ ਇਹ ਭਾਰਤ ਰਤਨ ਹੈ, ਤੇ ਆਹ ਜਿਹੜੇ ਕਿਸਾਨ ਹੈ ਲੱਖਾਂ ਦੀ ਗਿਣਤੀ 'ਚ ਭੁੱਖੇ ਜ਼ਿੰਦਗੀ ਜਾਨ ਬਾਜ਼ੀ 'ਚ ਪਾਤੀ ਹੈ, ਜਿਨ੍ਹਾਂ ਨੇ ਜਾਨ ਮ੍ਰਿਤੂ ਲਈ ਪੇਸ਼ ਕਰਤੀ ਹੈ ਸਰਦਾਰ ਜਗਜੀਤ ਸਿੰਘ ਡੱਲਾ, ਤੇ ਇਹ ਵੀ ਤਾਂ ਇਹੀ ਕਹਿੰਦੇ ਆ। ਫਿਰ ਤੁਸੀਂ ਜੇ ਇਹਨਾਂ ਦੇ ਹੱਕ 'ਚ ਹੈ ਤੇ ਫਿਰ ਤੁਸੀਂ ਸਵਾਮੀਨਾਥਨ ਨੂੰ ਦਿੰਦੇ ਆ ਮੋਦੀ ਜੀ ਭਾਰਤ ਰਤਨ, ਤੇ ਇਹਨਾਂ ਨੂੰ ਲਾਠੀਆਂ ਦਿੰਦੇ ਆ ਤੇ ਕਹਿੰਦੇ ਕੁਛ ਨਹੀਂ ਦੇਣਾ, ਤੇ ਉੱਥੇ ਦਿੱਲੀ ਸੱਦ ਕੇ ਮਿਲਣਾ ਵੀ ਨਹੀਂ।
ਆਰਾਮ ਨਾਲ, ਜਦੋਂ ਤੁਸੀਂ ਕਹੋ। ਨਹੀਂ ਨਹੀਂ, ਜਦੋਂ ਤੁਸੀਂ ਕਹੋ।
ਇਹ ਐਡਾ ਵੱਡਾ ਜ਼ੁਲਮ ਕਦੇ ਨਹੀਂ ਹੋਇਆ। ਸੋ ਮੈਂ ਇਹਦਾ ਜਿਹੜਾ ਬੇਨਤੀ ਕਰਦਾ ਕਿ ਇਹ ਗੱਲ ਮੰਨ ਲੈਣੀ ਚਾਹੀਦੀ ਹੈ। ਇੱਕ ਮੈਂ ਜਿਹੜੀ ਵੱਡੀ ਗੱਲ ਬੇਨਤੀ ਕਰਨੀ ਚਾਹੁੰਦਾ ਉਹ ਇਹ ਹੈ ਕਿ ਦੁਨੀਆ ਭਰ ਵਿੱਚ ਕਿਸਾਨ ਇਕੱਠੇ ਹੋ ਰਹੇ ਹੈ। ਫਰਾਂਸ ਵਿੱਚ ਕਿਸਾਨਾਂ ਨੇ ਮਾਰਚ ਕੀਤਾ ਹੈ, ਉਹਨਾਂ ਨੂੰ ਪ੍ਰਧਾਨ ਮੰਤਰੀ ਮਿਲਣ ਆਇਆ ਫਰਾਂਸ ਵਿੱਚ। ਅੱਜ ਕੱਲ੍ਹ ਸਪੇਨ 'ਚ ਚੱਲ ਰਿਹਾ ਉਹੀ, ਉਹਨਾਂ ਨੇ ਵੀ ਕੀਤਾ ਹੈ। ਮੈਂ ਬੇਨਤੀ ਕਰਦਾ ਕਿ ਜਦੋਂ ਦਾਦੀ ਬੁਰਜ ਵਿੱਚ ਬੈਠੇ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਹਿਬਜ਼ਾਦੇ ਸ਼ਹੀਦ ਹੋ ਰਹੇ ਸੀ, ਅੱਜ ਉਹਨਾਂ ਦੇ ਚਰਨਾਂ ਦੀ ਧੂੜ, ਮਾਤਾ ਗੁਜਰੀ ਦੇ ਪੈਰਾਂ ਦੀ ਧੂੜ, ਉਹਨਾਂ ਦੇ ਚਰਨ ਸੇਵਕ ਡੱਲੇਵਾਲ ਸਾਹਿਬ, ਮੈਂ ਉੱਤੇ ਮਿਲ ਕੇ ਆਇਆ, ਬਹੁਤ ਮੈਂ ਸਿਹਤ ਵਧੀਆ ਉਹ ਮਾਤਾ ਜੀ ਉੱਥੇ ਬੈਠੇ ਆ ਤੇ ਮੈਂ ਬੇਨਤੀ ਕਰਦਾ ਵੀ ਜੇ ਸਰਹੰਦ ਵਿੱਚ ਦਾਦੀ ਪੋਤਿਆਂ ਨੂੰ ਸ਼ਹੀਦ ਹੁੰਦੇ ਵੇਖ ਰਹੀ ਸੀ, ਆਹਾ ਇਤਿਹਾਸ ਕਿਵੇਂ ਆ ਗਿਆ ਕਿ ਅੱਜ ਪੋਤਰਾ ਦਾਦੇ ਨੂੰ ਸ਼ਹੀਦ ਹੁੰਦਾ ਵੇਖ ਰਿਹਾ ਡੱਲੇਵਾਲ ਸਾਹਿਬ ਦਾ।
ਥੋੜਾ ਜਿਹਾ ਇੱਧਰ ਨੂੰ ਹੋ ਜਾਓ। ਗੁਰਮੁਖ ਸਿੰਘ ਜੀ, ਥੋੜਾ ਜਿਹਾ।
ਕੋਈ ਥੋੜੀ ਬਹੁਤ ਸ਼ਰਮ ਕਰੀਏ। ਤੇ ਮੈਂ ਸਮਝਦਾ ਕਿ ਕ੍ਰਿਸ਼ਨ ਮਹਾਰਾਜ ਜੇ ਲੜ ਸਕਦੇ ਆ ਕਿਸੇ ਕੰਮ ਲਈ, ਤੇ ਅੱਜ ਉਹਦਾ ਨਾਂ ਲੈ ਕੇ ਗੱਦੀ ਤੇ ਬੈਠੇ, ਤੁਸੀਂ ਕਿਉਂ ਨਹੀਂ ਲੜਦੇ? ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ
बनाते हैं प्रधान जी, आप समझ सकते हो, बात कह रहे हो, बोले गुरमुख जी के चार जाने थी, हमारे एक जाने थे और हमारे से झगड़ा करते हैं।
ਹੈਲੋ, ਸਮਝਾ ਮੈਂ ਡੱਲੇਵਾਲ ਸਾਹਿਬ ਦੇ ਕਿਸਾਨਾਂ ਦੇ ਇਸ ਮੋਰਚੇ ਦੇ ਭਰਪੂਰ ਸਮਰਥਨ ਖੁਦ ਕਰਨ ਆਇਆ ਤੇ ਸੰਸਾਰ ਭਰ ਵਿੱਚ ਬੈਠੇ ਕਿਸਾਨਾਂ ਦੇ ਹਮਦਰਦਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੀ ਅਤੀ ਪਵਿੱਤਰ ਮੂਵਮੈਂਟ ਹੈ, ਅਤੀ ਦੇਸ਼ ਭਗਤ ਹੈ, ਅਤੀ ਲੋਕਾਂ ਪ੍ਰਤੀ ਫਿਕਰਮੰਦੀ ਵਾਲੇ ਹੈ।
बुला लेंगे।
ਮੈਂ ਹੁਣੇ ਦਰਸ਼ਨ ਕਰਕੇ ਆਇਆ, ਮੈਨੂੰ ਅੰਦਰ ਲੈ ਗਏ ਸੀ। ਉਹਨਾਂ ਨੇ ਮੈਨੂੰ ਫਤਿਹ ਮੈਂ ਬੁਲਾਈ, ਉਹਨਾਂ ਨੇ ਫਤਿਹ ਵੀ ਬੁਲਾਈ ਤੇ ਮੇਰਾ ਪੁੱਛਿਆ ਵੀ ਤਕੜੇ ਹੋ? ਮੈਂ ਕਿਹਾ ਜੀ ਬਿਲਕੁਲ ਤਕੜੇ ਹਾਂ। ਤੇ ਮੈਂ ਉਹਨਾਂ ਕੋਲੇ 4-5 ਮਿੰਟ ਬੈਠ ਕੇ ਆਇਆ। ਮੈਂ ਲੰਬੀ ਗੱਲ ਇਹ ਕਰਦਾ ਕਿ ਦੇਸ਼ ਦੀ ਸਰਕਾਰ ਇੱਕ ਪਾਸੇ ਸਵਾਮੀਨਾਥਨ ਨੂੰ ਤੇ ਚੌਧਰੀ ਚਰਨ ਸਿੰਘ ਨੂੰ ਦਿੰਦੇ ਹੋ ਵੱਡਾ ਖਿਤਾਬ ਕਿ ਇਹ ਭਾਰਤ ਰਤਨ ਹੈ, ਤੇ ਆਹ ਜਿਹੜੇ ਕਿਸਾਨ ਹੈ ਲੱਖਾਂ ਦੀ ਗਿਣਤੀ 'ਚ ਭੁੱਖੇ ਜ਼ਿੰਦਗੀ ਜਾਨ ਬਾਜ਼ੀ 'ਚ ਪਾਤੀ ਹੈ, ਜਿਨ੍ਹਾਂ ਨੇ ਜਾਨ ਮ੍ਰਿਤੂ ਲਈ ਪੇਸ਼ ਕਰਤੀ ਹੈ ਸਰਦਾਰ ਜਗਜੀਤ ਸਿੰਘ ਡੱਲਾ, ਤੇ ਇਹ ਵੀ ਤਾਂ ਇਹੀ ਕਹਿੰਦੇ ਆ।
ਆਰਾਮ ਨਾਲ, ਜਦੋਂ ਤੁਸੀਂ ਕਹੋ।
ਤੁਸੀਂ ਜੇ ਇਹਨਾਂ ਦੇ ਹੱਕ 'ਚ ਹੈ ਤੇ ਫਿਰ ਤੁਸੀਂ ਸਵਾਮੀਨਾਥਨ ਨੂੰ ਦਿੰਦੇ ਆ ਮੋਦੀ ਜੀ ਭਾਰਤ ਰਤਨ, ਇਹਨਾਂ ਨੂੰ ਲਾਠੀਆਂ ਦਿੰਦੇ ਆ ਤੇ ਕਹਿੰਦੇ ਕੁਛ ਨਹੀਂ ਦੇਣਾ, ਤੇ ਉੱਥੇ ਦਿੱਲੀ ਸੱਦ ਕੇ ਮਿਲਣਾ ਵੀ ਨਹੀਂ।
ਨਹੀਂ ਨਹੀਂ, ਜਦੋਂ ਤੁਸੀਂ ਕਹੋ।
ਇਹ ਐਡਾ ਵੱਡਾ ਜ਼ੁਲਮ ਕਦੇ ਨਹੀਂ ਹੋਇਆ। ਸੋ ਮੈਂ ਇਹਦਾ ਜਿਹੜਾ ਬੇਨਤੀ ਕਰਦਾ ਕਿ ਇਹ ਗੱਲ ਮੰਨ ਲੈਣੀ ਚਾਹੀਦੀ ਹੈ। ਇੱਕ ਮੈਂ ਜਿਹੜੀ ਵੱਡੀ ਗੱਲ ਬੇਨਤੀ ਕਰਨੀ ਚਾਹੁੰਦਾ ਉਹ ਇਹ ਹੈ ਕਿ ਦੁਨੀਆ ਭਰ ਵਿੱਚ ਕਿਸਾਨ ਇਕੱਠੇ ਹੋ ਰਹੇ ਹੈ। ਫਰਾਂਸ ਵਿੱਚ ਕਿਸਾਨਾਂ ਨੇ ਮਾਰਚ ਕੀਤਾ ਹੈ, ਉਹਨਾਂ ਨੂੰ ਪ੍ਰਧਾਨ ਮੰਤਰੀ ਮਿਲਣ ਆਇਆ ਫਰਾਂਸ ਵਿੱਚ। ਅੱਜ ਕੱਲ੍ਹ ਸਪੇਨ 'ਚ ਚੱਲ ਰਿਹਾ ਉਹੀ, ਉਹਨਾਂ ਨੇ ਵੀ ਉਹਨਾਂ ਨੇ ਕੀਤਾ ਹੈ। ਮੈਂ ਬੇਨਤੀ ਕਰਦਾ ਕਿ ਜਦੋਂ ਦਾਦੀ ਬੁਰਜ ਵਿੱਚ ਬੈਠੇ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਸਾਹਿਬਜ਼ਾਦੇ ਸ਼ਹੀਦ ਹੋ ਰਹੇ ਸੀ, ਅੱਜ ਉਹਨਾਂ ਦੇ ਚਰਨਾਂ ਦੀ ਧੂੜ, ਮਾਤਾ ਗੁਜਰੀ ਦੇ ਪੈਰਾਂ ਦੀ ਧੂੜ, ਉਹਨਾਂ ਦੇ ਚਰਨ ਸੇਵਕ ਡੱਲੇਵਾਲ ਸਾਹਿਬ, ਮੈਂ ਉੱਤੇ ਮਿਲ ਕੇ ਆਇਆ, ਬਹੁਤ ਮੈਂ ਸਿਹਤ
ਥੋੜਾ ਜਿਹਾ ਇੱਧਰ ਨੂੰ ਹੋ ਜਾਓ।
ਉਹ ਮਾਤਾ ਜੀ ਉੱਥੇ ਬੈਠੇ ਆ ਤੇ ਮੈਂ ਬੇਨਤੀ ਕਰਦਾ ਹਾਂ ਵੀ ਜੇ ਸਰਹੰਦ ਵਿੱਚ ਦਾਦੀ ਪੋਤਿਆਂ ਨੂੰ ਸ਼ਹੀਦ ਹੁੰਦੇ ਵੇਖ ਰਹੀ ਸੀ, ਆਹਾ ਇਤਿਹਾਸ ਕਿਵੇਂ ਆ ਗਿਆ ਕਿ ਅੱਜ ਪੋਤਰਾ ਦਾਦੇ ਨੂੰ ਸ਼ਹੀਦ ਹੁੰਦਾ ਵੇਖ ਰਿਹਾ ਡੱਲੇਵਾਲ ਸਾਹਿਬ ਦਾ। ਕੋਈ ਥੋੜ੍ਹੀ ਬਹੁਤ ਸ਼ਰਮ ਕਰੀਏ। ਤੇ ਮੈਂ ਸਮਝਦਾ ਕਿ ਕ੍ਰਿਸ਼ਨ ਮਹਾਰਾਜ ਜੇ ਲੜ ਸਕਦੇ ਆ ਕਿਸੇ ਕੰਮ ਲਈ, ਤੇ ਅੱਜ ਉਹਦਾ ਨਾਂ ਲੈ ਕੇ ਗੱਦੀ ਤੇ ਬੈਠੇ, ਤੁਸੀਂ ਕਿਉਂ ਨਹੀਂ ਲੜਦੇ? ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕਿਸਾਨਾਂ ਨੂੰ ਮਹਾਨ ਕਹਿ ਕੇ ਉਹਨਾਂ ਨੂੰ ਅਪਮਾਨ ਦੇ ਪਾਤਰ ਬਣਾਉਂਦੇ ਹੋ ਦੇਸ਼ ਵਾਲਿਓ।